ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਦਾ ਸਿੱਖ ਯਾਤਰੇ ਨੂੰ ਚੜ੍ਹਿਆ ਹੋਇਆ ਹੈ। ਇਹ ਰਾਤ ਸਾਡੇ ਕੋਲ ਆਏ ਸੀ ਤੇ ਰਾਤ ਕੱਟੀ ਆ ਤੇ ਹੁਣ ਇਹ ਚਾਲੇ ਲੱਗੇ ਪਾਉਣ। ਇਹਨੇ ਸਾਰਾ ਹਿੰਦੁਸਤਾਨ ਫਿਰਿਆ, ਨਾਗਾਲੈਂਡ, ਅਸਾਮ, ਬਿਹਾਰ, ਬੰਗਾਲ, ਕਲਕੱਤੇ, ਬੰਬੇ, ਸਾਰਿਆਂ ਥਾਵਾਂ ਤੇ ਗਏ ਨੇ। ਇਹਨਾਂ ਦਾ ਮਾਣ ਸਤਿਕਾਰ ਕਰੋ। ਸ਼ਾਬਾਸ਼ ਜੀ ਬਈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸੀਗੀ ਸਾਈਕਲ ਤੇ। ਗੁਰਦੁਆਰਾ ਪੱਥਰ ਸਾਹਿਬ ਲੇਹ ਲਦਾਖ ਦੀ ਜੀ ਦਰਸ਼ਨ ਕਰਦਾ ਹੋਇਆ ਜੀ, ਅੱਜ ਰਾਤ ਬੂਹ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਮੈਂ ਪਹੁੰਚਿਆ। ਇੱਥੋਂ ਹੀ ਬਾਬਾ ਜੀ ਨੇ, ਸੰਗਤਾਂ ਨੇ ਮੇਰਾ ਮਾਣ ਤਾਣ ਕੀਤਾ ਜੀ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।